ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਵਾਗਤ ਆ ਮੇਰੇ ਇੱਕ ਨਵੇਂ ਵਲੋਗ ਦੇ ਵਿੱਚ। ਤੇ ਮੇਰੀ ਦਿੱਲੀ ਵਾਲੀ ਭੂਆ ਆਈ ਆ ਤੇ ਨਾਲ ਉਹਨਾਂ ਦਾ ਬੱਚਾ ਆਇਆ ਵਾ। ਇਹ ਪਹਿਲੀ ਵਾਰ ਆਇਆ ਪੰਜਾਬ ਤੇ ਕਹਿੰਦਾ ਗੁਰਦੁਆਰੇ ਵੇਖਣੇ ਆ ਪੰਜਾਬ ਦੇ। ਚਲੋ ਸਾਰੇ ਗੁਰਦੁਆਰੇ ਤਾਂ ਨਹੀਂ ਅਸੀਂ ਇਹਨੂੰ ਘੁਮਾ ਸਕਦੇ, ਦਰਸ਼ਨ ਨਹੀਂ ਕਰਾ ਸਕਦੇ।
ਸਾਡੇ ਲਾਗੇ ਗੁਰਦੁਆਰਾ ਸਾਹਿਬ ਨੇ ਨਿੱਕੇ ਘੁੰਮਣ ਅਤੇ ਗੁਰਦੁਆਰਾ ਬੁਰਜ ਸਾਹਿਬ। ਅਸੀਂ ਉਹਨਾਂ ਦੇ ਦਰਸ਼ਨ ਕਰਵਾ ਕੇ ਲਿਆਵਾਂਗੇ ਮੁੰਡੇ ਨੂੰ ਅਤੇ ਨਾਲ ਸਾਡੇ ਜਾਣਗੇ ਸਾਡੇ ਭਰਾ ਅਤੇ ਭਾਬੀ ਜੀ। ਸਾਰੇ ਜਾਣੇ ਜਾਵਾਂਗੇ, ਦਰਸ਼ਨ ਕਰਾਂਗੇ, ਨਾਲੇ ਦੋਸਤੋ ਤੁਹਾਨੂੰ ਵੀ ਕਰਾਵਾਂਗੇ। ਚਲੋ ਆਓ ਭਰਾ ਅਤੇ ਭਾਬੀ ਵੱਲ ਚੱਲਦੇ ਹਾਂ, ਉਹ ਵੀ ਤਿਆਰ ਹੋ ਗਏ ਹੋਣੇ ਆ।
ਆਹ ਨੇ ਸਾਡੇ ਭਰਾ ਤੇ ਭਾਬੀ ਜੀ। ਭਾਜੀ, ਚੱਲੀਏ? ਆਹ ਵੇਖੋ ਸਾਡੇ ਤਿਆਰ ਜੇ ਨਾ, ਸਾਡੇ ਭਾਬੀ ਵੀ ਤਿਆਰ ਆ, ਭਰਾ ਵੀ ਸਾਡਾ ਤਿਆਰ ਆ। ਚਲੋ ਆਜੋ ਚੱਲਦੇ ਆਂ, ਦਰਸ਼ਨ ਕਰਕੇ ਆਉਂਦੇ ਆਂ ਗੁਰਦੁਆਰਾ ਸਾਹਿਬ ਦੇ। ਦੂਜੀਆਂ ਕਿੱਥੇ ਦੋਸਤ? ਕਿੱਥੇ? ਆਹ ਸਾਡੀਆਂ ਭੈਣਾਂ ਵੀ ਆ ਗਈਆਂ ਨੇ। ਛੇਤੀ ਆਓ ਛੇਤੀ, ਪਹਿਲਾਂ ਕਿਉਂ ਰਹਿ ਗਈਆਂ ਤੇ? ਆਜੋ ਆਜੋ। ਹਾਂਜੀ ਦੋਸਤੋ, ਭਰਾ ਸਾਡੇ ਨੇ ਤੇਲ ਪਾ ਲਿਆ ਇਕੱਠਾ ਹੀ 30 ਦਾ, ਤੇ ਹੁਣ ਮੁੱਕਣਾ ਨਹੀਂ ਆ।
ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਨਿੱਕੇ ਘੁੰਮਣ, ਧੰਨ ਧੰਨ ਬਾਬਾ ਹਜਾਰਾ ਸਿੰਘ ਜੀ। ਆਜੋ ਦਰਸ਼ਨ ਕਰਦੇ ਹਾਂ, ਨਾਲ ਤੁਹਾਨੂੰ ਵੀ ਕਰਵਾਉਂਦੇ ਹਾਂ। ਭਰਾ ਤੇ ਭਾਬੀ ਜੀ ਬਾਟਾ ਛਕਣ ਗਏ ਨੇ, ਉਹਨਾਂ ਦੀ ਵੇਟ ਕਰ ਰਹੇ ਹਾਂ। ਆਉਂਦੇ ਨੇ ਤਾਂ ਜਾਂਦੇ ਆ ਸਾਰੇ ਜਣੇ। ਲਓ ਦੋਸਤੋ, ਭਾਬੀ ਅਤੇ ਭਰਾ ਜੀ ਵੀ ਆ ਗਏ ਨੇ। ਚਲੋ ਹੁਣ ਚੱਲਦੇ ਹਾਂ ਦਰਸ਼ਨ ਕਰਨ। ਹੁਣ ਦਰਸ਼ਨ ਕਰਕੇ ਆਉਂਦੇ ਹਾਂ ਗੁਰਦੁਆਰਾ ਸਾਹਿਬ ਦੇ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਾਰਿਆਂ ਨੇ ਪੰਜ ਇਸ਼ਨਾਨਾਂ ਕਰ ਲਈਆਂ ਨੇ। ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਦਰਸ਼ਨ ਕਰਦੇ ਹਾਂ ਅਤੇ ਤੁਹਾਨੂੰ ਵੀ ਕਰਵਾਉਂਦੇ ਹਾਂ। ਵਲੋਗ ਵਿੱਚ ਬਣੇ ਰਹੋ। ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ ਦੋਸਤੋ, ਹੁਣ ਅਸੀਂ ਇੱਥੋਂ ਐਂਟਰ ਹੋਵਾਂਗੇ ਅੰਦਰ ਗੁਰਦੁਆਰਾ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਜੀ। ਦੋਸਤੋ, ਹੁਣ ਅਸੀਂ ਗੁਰੂ ਜੀ ਦੇ ਦਰਸ਼ਨ ਕਰ ਲਏ ਆ। ਅਸੀਂ ਮੱਥਾ ਟੇਕ ਲਿਆ ਹੈ। ਮੱਥਾ ਟੇਕ ਕੇ ਬਹੁਤ ਹੀ ਸਕੂਨ ਮਿਲਿਆ। ਮੱਥਾ ਟੇਕ ਕੇ ਗੁਰੂ ਘਰ ਆ ਕੇ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ। ਵਾਹਿਗੁਰੂ, ਵਾਹਿਗੁਰੂ। ਇੱਥੇ ਗੁਰੂ ਜੀ ਦਾ ਤਪ ਅਸਥਾਨ ਹੈ। ਇੱਥੇ ਗੁਰੂ ਜੀ ਤਪੱਸਿਆ ਕਰਦੇ ਸੀ। ਧੰਨ ਧੰਨ ਬਾਬਾ ਹਜਾਰਾ ਸਿੰਘ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਹਾਂਜੀ ਦੋਸਤੋ, ਹੁਣ ਅਸੀਂ ਦਰਸ਼ਨ ਕਰ ਲਿੱਤੇ ਨੇ। ਹੁਣ ਅਸੀਂ ਜਾਵਾਂਗੇ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਦਰਸ਼ਨ ਕਰਨ, ਪਾਤਸ਼ਾਹੀ ਛੇਵੀਂ। ਹੁਣ ਅਸੀਂ ਲੰਗਰ ਉੱਥੋਂ ਹੀ ਛਕਾਂਗੇ। ਹੁਣ ਇੱਥੋਂ ਅਸੀਂ ਸਿੱਧੇ ਹੀ ਉੱਥੇ ਜਾਵਾਂਗੇ, ਉੱਥੇ ਜਾ ਕੇ ਲੰਗਰ ਛਕਾਂਗੇ। ਹਾਂਜੀ ਦੋਸਤੋ, ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਬੁਰਜ ਸਾਹਿਬ, ਪਾਤਸ਼ਾਹੀ ਛੇਵੀਂ।